ਤਸਵੀਰਾਂ ਜਿਹੜੀਆਂ ਨੇ ਉਹ ਹੈਰਾਨ ਵੀ ਕਰਨ ਵਾਲੀਆਂ ਨੇ ਔਰ ਇਹਨਾਂ ਪੁੱਤਾਂ ਨੂੰ ਸ਼ਰਮਸਾਰ ਕਰਨ ਵਾਲੀਆਂ ਨੇ। ਇੱਕ ਪਿਓ ਨੇ ਆਪਣੇ ਦਿਲ ਤੇ ਪੱਥਰ ਰੱਖ ਕੇ, ਆਪਣੇ ਕਲੇਜੇ ਤੇ ਪੱਥਰ ਰੱਖ ਕੇ ਉਸਨੇ ਕਿਸ ਤਰੀਕੇ ਦੇ ਨਾਲ ਆਪਣੇ ਨਸ਼ੇੜੀ ਮੁੰਡਿਆਂ ਨੂੰ ਪੁਲਿਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ, ਪੁਲਿਸ ਨੂੰ ਅਰੈਸਟ ਕਰਵਾਇਆ ਖੁਦ। ਤਾਂ ਦੱਸਦੀ ਤਸਵੀਰਾਂ ਬਠਿੰਡਾ ਦੇ ਬੀੜ ਤਲਾਬ ਦੀਆਂ ਨੇ, ਜਿੱਥੋਂ ਕਿ ਇੱਕ ਪਰਿਵਾਰ ਦਾ ਵੀਡੀਓ ਸਾਹਮਣੇ ਆਇਆ, ਇੱਕ ਦੁਖੀ ਪਿਤਾ ਦਾ ਵੀਡੀਓ ਸਾਹਮਣੇ ਆਇਆ, ਜਿਸ ਨੇ ਅੱਕ ਕੇ ਆਪਣੇ ਹੀ ਬੇਟਿਆਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ, ਪੁਲਿਸ ਨੂੰ ਸੱਦ ਕੇ ਆਪਣੇ ਮੁੰਡੇ ਗ੍ਰਿਫਤਾਰ ਕਰਵਾਇਆ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਜਿਹੜੀਆਂ ਨੇ, ਵੱਡਾ ਔਰ ਛੋਟਾ ਮੁੰਡਾ ਦੋਵੇਂ ਜੋ ਨੇ ਉਹ ਨਸ਼ੇ ਨੇ ਕਿਸ ਤਰੀਕੇ ਨਾਲ ਖਾ ਲਏ ਔਰ ਉਸ ਤੋਂ ਬਾਅਦ ਇਹ ਪੂਰੀ ਦੁਕਾਨ ਜਿਹੜੀ ਹੈ ਇਹ ਦਿਖਾਉਂਦਾ ਹੋਇਆ ਵੀ ਪਿਤਾ ਨਜ਼ਰ ਆ ਰਿਹਾ ਔਰ ਉਸ ਤੋਂ ਬਾਅਦ ਫਿਰ ਬੇਸਬਾਲ ਦਿਖਾਉਂਦਾ ਹੋਇਆ ਵੀ ਨਜ਼ਰ ਆ ਰਿਹਾ ਇਹ ਪਿਤਾ। ਦੇਖ ਸਕਦੇ ਹੋ ਕਿ ਇਸ ਦੇ ਨਾਲ ਕੁੱਟਿਆ ਮੈਂ ਬੁਰੇ ਤਰੀਕੇ ਦੇ ਨਾਲ, ਪਰ ਫਿਰ ਵੀ ਮੰਨਦੇ ਨਹੀਂ। ਤਾਂ ਨਸ਼ੇੜੀ ਦੇ ਪਿਤਾ ਨੇ ਖੁਦ ਆਪਣੇ ਪੁੱਤਰ ਨੂੰ ਕਾਬੂ ਕਰਵਾਇਆ ਪੁਲਿਸ ਦੇ ਔਰ ਕਿਹਾ ਕਿ ਲੈ ਜਾਓ ਇਹਨੂੰ ਤੇ ਸੁੱਟ ਦਿਓ ਜੇਲ੍ਹ ਦੇ ਵਿੱਚ। ਤਾਂ ਬਠਿੰਡਾ ਦੇ ਬੀੜ ਤਲਾਬ ਦਾ ਇਹ ਦਿਲ ਕੰਬਾਊ ਕੰਬਾਊ ਵੀਡੀਓ, ਦਿਲ ਦਹਿਲਾ ਦੇਣ ਵਾਲਾ, ਦਿਲ ਕੰਬਾ ਦੇਣ ਵਾਲਾ ਵੀਡੀਓ ਹੈ। ਪੁਲਿਸ ਨੂੰ ਖੁਦ ਸੱਦਿਆ ਪਹਿਲਾਂ ਪਿਓ ਨੇ ਔਰ ਉਸ ਤੋਂ ਬਾਅਦ ਫਿਰ ਆਪਣੇ ਮੁੰਡੇ ਜੋ ਹੈ ਉਹ ਪੁਲਿਸ ਦੇ ਹਵਾਲੇ ਕਰ ਦਿੱਤੇ ਆ। ਤਾਂ ਬਠਿੰਡਾ ਦੇ ਬੀੜ ਤਲਾਬ ਦਾ ਵੀਡੀਓ ਜਿੱਥੇ ਪੁਲਿਸ ਦੇ ਹਵਾਲੇ ਕੀਤੇ ਗਏ ਆ, ਆਪਣਾ ਬੇਟਾ ਜਿਹੜਾ ਉਹ ਪੁਲਿਸ ਦੇ ਹਵਾਲੇ ਕਰ ਦਿੱਤਾ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਉਸ ਮੌਕੇ ਦੇ ਉੱਪਰ ਜਿਸ ਤਰੀਕੇ ਨਾਲ ਪੁਲਿਸ ਨੇ ਆਪਰੇਸ਼ਨ ਚਲਾਇਆ ਹੋਇਆ ਔਰ ਉਸੇ ਦੌਰਾਨ ਅਫਸਰਾਂ ਨੂੰ ਸੱਦਿਆ ਗਿਆ ਮੌਕੇ ਤੇ ਇਸ ਦੁਖੀ ਪਿਤਾ ਦੇ ਵੱਲੋਂ। ਮੌਕੇ ਦੇ ਉੱਪਰ ਐਸਐਸਪੀ ਅਮਨੀਤ ਕੌਂਡਲ ਵੀ ਸੀਗੇ ਔਰ ਉਹ ਵੀ ਕਾਫੀ ਇਮੋਸ਼ਨਲ ਵੀ ਨਜ਼ਰ ਆਏ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਜਦੋਂ ਇਸ ਪਿਤਾ ਦੀ ਗੱਲ ਸੁਣ ਰਹੇ ਸੀਗੇ ਤਾਂ ਬਹੁਤ ਸੀਰੀਅਸ ਹੋ ਕੇ ਉਹਨਾਂ ਨੇ ਗੱਲ ਸੁਣੀ। ਫਿਰ ਉਹਨਾਂ ਨੇ ਡੀਆਈਜੀ ਹਰਜੀਤ ਸਿੰਘ ਦੇ ਨਾਲ ਵੀ ਇਹਨਾਂ ਦੀ ਮੁਲਾਕਾਤ ਕਰਵਾਈ, ਕਿਉਂਕਿ ਮੌਕੇ ਤੇ ਜੋ ਐਸਪੀ ਸੀਗੇ ਉਹ ਫਿਰ ਐਸਐਸਪੀ ਅਮਨੀਤ ਕੌਂਡਲ ਦੇ ਨਾਲ ਇਹਨਾਂ ਨੂੰ ਮਿਲਾਉਣ ਵਾਸਤੇ ਲੈ ਜਾਂਦੇ ਆ। ਤਾਂ ਬਹੁਤ ਹੀ ਦਿਲ ਜਿਹੜੀ ਆ ਕਰੜਾ ਕਰਕੇ ਦੇਖਣ ਵਾਲੀ ਵੀਡੀਓ ਆ। ਤਾਂ ਇਸ ਪਿਓ ਨੇ ਕਿਸ ਤਰੀਕੇ ਨਾਲ ਆਪਣੇ ਦਿਲ ਤੇ ਪੱਥਰ ਰੱਖ ਕੇ, ਆਪਣੇ ਕਲੇਜੇ ਤੇ ਪੱਥਰ ਰੱਖ ਕੇ ਆਪਣੇ ਮੁੰਡੇ ਨੂੰ ਕਾਬੂ ਕਰਵਾਇਆ ਪੁਲਿਸ ਨੂੰ, ਪੁਲਿਸ ਨੂੰ ਸੱਦਿਆ ਗਿਆ ਔਰ ਉਸ ਤੋਂ ਬਾਅਦ ਫਿਰ ਮੁੰਡੇ ਨੂੰ ਪਹਿਲਾਂ ਕੁੱਟਿਆ ਸੀ, ਫਿਰ ਉਸ ਤੋਂ ਬਾਅਦ ਉਸ ਨੂੰ ਕਮਰੇ ਦੇ ਅੰਦਰ ਬੰਦ ਕਰਕੇ ਰੱਖਿਆ, ਫਿਰ ਗੇਟ ਖੋਲ੍ਹਿਆ, ਜਿਵੇਂ ਬਾਹਰ ਆਇਆ ਤਾਂ ਨਾਲ ਅੱਗੇ ਪੁਲਿਸ ਖੜੀ ਸੀ, ਫਿਰ ਉਹਨਾਂ ਨੂੰ ਅਰੈਸਟ ਕਰਵਾ ਦਿੱਤਾ। ਤਾਂ ਦੇਖ ਸਕਦੇ ਹੋ ਬਠਿੰਡਾ ਦੇ ਬੀੜ ਤਲਾਬ ਦਾ ਵੀਡੀਓ ਆ। ਤਾਂ ਇਹ ਕਹਾਣੀ ਘਰ ਘਰ ਦੀ ਹੁੰਦੀ ਜਾ ਰਹੀ ਹੈ, ਹਰ ਪਿੰਡ ਦੀ ਇਹ ਕਹਾਣੀ ਹੈ, ਹਰ ਪਿੰਡ ਦੇ ਵਿੱਚ ਇਹੋ ਜਿਹੇ ਤੁਹਾਨੂੰ ਲੋਕ ਮਿਲ ਹੀ ਜਾਣਗੇ। ਤਾਂ ਮੌਕੇ ਦੇ ਉੱਪਰ ਡੀਆਈਜੀ ਨੇ, ਐਸਐਸਪੀ ਨੇ, ਐਸਪੀ ਤੇ ਹੋਰ ਜਿੰਨੇ ਵੀ ਲੋਕ ਸੀ ਉਹਨਾਂ ਨੇ ਪੂਰੀ ਗੱਲ ਸੁਣੀ। ਹਾਲਾਂਕਿ ਡੀਆਈਜੀ ਤੇ ਐਸਐਸਪੀ ਨੇ ਭਰੋਸਾ ਵੀ ਦਿੱਤਾ ਕਿ ਅਸੀਂ ਤੁਹਾਡੀ ਮਦਦ ਕਰਾਂਗੇ ਤੇ ਤੁਹਾਡੇ ਬੇਟੇ ਨੂੰ ਨਸ਼ੇ ਦੇ ਇਸ ਦਲਦਲ ਚੋਂ ਬਾਹਰ ਨਿਕਲਣ 'ਚ ਤੁਹਾਡੀ ਪੂਰੀ ਜੋ ਹੈ ਮਦਦ ਕੀਤੀ ਜਾਏਗੀ। ਤਾਂ ਪੂਰਾ ਵੀਡੀਓ ਦਿਖਾਉਣੇ ਤੁਹਾਨੂੰ, ਪੂਰਾ ਵੀਡੀਓ ਦੇਖਿਓ ਤੁਸੀਂ।
ਸਰ ਜੀ ਨਾਲ ਗੱਲਬਾਤ ਹੋਈ ਸੀ ਵੀ ਮੈਂ ਡੀਐਸਪੀ ਆਪਣੇ ਰਮਾਨਾ ਸਾਹਿਬ ਰਹੇ ਸੀ ਉਦੋਂ ਖਤਾ ਦੇ ਇੰਸਪੈਕਟਰ ਸੀ, ਉਹਨਾਂ ਨਾਲ ਮੈਂ ਦੋ ਸਾਲ ਰਿਹਾ ਜੀ। ਆਪ ਜਾ ਕੇ ਕਈ ਬੰਦੇ ਰਾਮਪੁਰੇ ਬੇਟੇ ਨੇ ਆਹ ਤੇ ਆਹ ਫਿਰ ਗਿਆ, ਆਹ ਦੇਖੋ ਜੀ, ਆਹ ਛੋਟਾ ਹੈ, ਇਹਨਾਂ ਦੋ ਕਰੋੜ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ ਤੜਕੇ ਵੀ, ਪਤਾ ਨੀ ਕਿੱਥੋਂ ਲਿਆ, ਕਿੱਥੋਂ ਨਹੀਂ। ਹਾਂਜੀ, ਇਹ ਸਾਰੀ ਨਸ਼ਿਆਂ 'ਚ ਗਈ ਹੈ ਤੇ ਕੋਈ ਕੋਈ ਟਾਈਮ ਸੀਗਾ, ਦਸ ਲੱਖ ਦਾ ਸਮਾਨ ਸੀ ਦੁਕਾਨ ਦੇ ਵਿੱਚ। ਰਮਾਣਾ ਸਾਹਿਬ ਦੇ ਨਾਲ ਮੈਂ ਆਪ ਬਾਹਰ ਜਾ ਕੇ ਤੇ ਮੁਲਜ਼ਮ ਨੂੰ ਫੜਦੇ ਰਹੇ ਹਾਂ। ਦੋ ਸਾਲ ਰਮਾਣਾ ਸਾਹਿਬ ਦੇ ਨਾਲ ਰਿਹਾ ਮੈਂ ਪਿੰਡ ਦੇ ਇੱਕ, ਮੈਂ ਉਸ ਟਾਈਮ ਤੇ ਬਲਾਕ ਸੰਮਤੀ ਮੈਂ ਹਾਂ, ਘਰ ਅੱਗੇ ਹੈ ਜੀ, ਇੱਧਰ ਗੇਟ ਹੈ ਜੀ।
ਤੁਹਾਡਾ ਘਰ ਅੱਗੇ? ਚਲੋ
ਆਹ ਸਾਰਾ ਮੈਂ ਘਰ ਤੋਂ ਉਤਰ ਗਿਆ ਇਹ ਸਭ ਤੋਂ ਯਾਰ ਬੇਟੇ ਨੇ ਆਹ ਤੇ ਆਹ ਫਿਰ ਗਿਆ।
ਆਹੋ ਛਾਇਆ ਮੈਂ ਕਿਹਾ ਵੇਖਦਾ।
ਆਹ ਦੇਖੋ ਜੀ, ਆਹ ਛੋਟਾ ਹੈ।
ਕੁੱਟਿਆ ਹੈ ਬਾਬੂ।
ਇਹਨਾਂ ਦੋ ਕਰੋੜ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ
ਵਾਧੂ ਕੋ।
ਤੜਕੇ ਵੀ, ਪਤਾ ਨੀ ਕਿੱਥੋਂ ਲਿਆ, ਕਿੱਥੋਂ ਲਿਆ ਨੇ, ਪੀ ਕੇ ਆਇਆ ਤਾਂ ਅੰਦਰ ਕੁੱਟ ਕੇ ਅੰਦਰ ਧਾਰਿਆ,
ਫੜੋ ਜੀ। ਚੱਲ ਵੀ ਆ ਜਾ, ਆ ਜਾ, ਚੱਲ।
ਕੁੱਟ ਕੇ ਅੰਦਰ ਧਾਰਿਆ ਇਹਨੂੰ।
ਇਹ ਮੁੰਡਾ ਠੀਕ ਮਨਵਿੰਦਰ, ਇਹਨੂੰ ਗੱਡੀ 'ਚ ਬਿਠਾਓ।
ਹਾਂਜੀ, ਉਹਦਾ ਰਿਸ਼ਤੇਦਾਰ ਜੀ, ਵੱਡੀ ਬੁੱਢੀ ਉਹਦਾ ਦਿਓਰ ਹੈ ਜੀ। ਇਹਦਾ ਐਕਸੀਡੈਂਟ ਹੋ ਗਿਆ ਸੀ ਬੱਲੂਆਂ ਜੀ ਪਿਛਲੇ ਸ਼ਨੀਵਾਰ, ਤੇ ਇਹਦਾ ਦੁਬਾਰਾ ਫ੍ਰੈਕਚਰ ਹੈ ਜੀ।
ਅੱਛਾ ਜੀ। ਅੱਛਾ, ਐਕਸੀਡੈਂਟ ਹੋਇਆ?
ਤੇ ਹਾਂਜੀ, ਐਕਸੀਡੈਂਟ ਹੋਇਆ। ਤੇ ਇਹ ਆਹ ਬੇਟੀ ਹੈ ਜੀ, ਇਹਦਾ ਗੋਡੇ ਸੱਟ ਲੱਗੀ, ਇਹ ਮੰਜੇ ਤੇ ਸਮਾਨ ਤੇ ਬੰਦੇ ਹੋਏ
ਇਹਨੂੰ ਪਹਿਲਾਂ ਪੁੱਛੋ ਵੀ ਤੂੰ ਕਿੱਥੋਂ ਲਿਆਇਆ? ਸਵੇਰੇ ਕਿ ਕੁੱਟ ਮਾਰ ਕੋ
ਤੜਕੇ ਮੇਰੇ ਕੋਲ ਇੱਥੇ ਬੈਠੂ ਬੈਸਬਾਲ ਹੈ ਜੀ, ਉਹਦੇ ਨਾਲ ਕੁੱਟਿਆ ਟਿਕਾ ਕੇ ਕੁੱਟਿਆ ਜੀ। ਇੱਕ ਮਿੰਟ ਸਰ,
ਬੜੇ ਔਖੇ ਹੋਏ ਪਏ ਆ।
ਆਹ ਬੈਸਬਾਲ ਸੀਗਾ ਜੀ, ਇਹਦੇ ਨਾਲ ਟਿਕਾ ਕੇ ਕੁੱਟਿਆ ਜੀ ਇਹਨੂੰ ਮੈਂ ਤੜਕੇ, ਤੇ ਮੇਰੇ ਕੋਲ ਫਿਰ ਵੀ ਨਹੀਂ ਮੰਨਿਆ ਵੀ ਮੈਂ ਕਿਹਦੇ ਕੋਲ ਲਿਆ ਜੀ।
ਨਹੀਂ, ਕੋਈ ਨਹੀਂ ਜੀ, ਅਸੀਂ ਕਰਦੇ ਹਾਂ ਜੀ।
ਹੈਂਡੀਕੈਪ ਬੰਦਾ ਮੈਂ, ਮੇਰੇ ਐਕਸੀਡੈਂਟ ਹੋਇਆ ਸੀ, ਪਸਲੀਆਂ ਮੇਰੇ ਸਾਰੇ ਉੱਤੇ ਜੀ, ਹੱਥ ਵੀ ਕੱਟਿਆ ਹੋਇਆ ਜੀ।
ਹਾਂ, ਨਹੀਂ ਨਹੀਂ ਨਹੀਂ, ਇਹ ਤੇ ਤੁਸੀਂ ਦੇਖੋ ਜੀ, ਇਹ- ਇੱਕ ਤਾਂ ਤੁਸੀਂ ਦੇਖੋ ਬਹੁਤ ਹਿੰਮਤ ਵਾਲੀ ਗੱਲ ਕੀਤੀ ਵੀ ਜਿਹੜੇ ਤੁਸੀਂ ਆਪ ਆ ਕੇ ਸਾਨੂੰ ਦੱਸੀ। ਅਸੀਂ ਬਾਕੀ ਅੱਗੇ ਸਾਡਾ ਤੁਸੀਂ ਇੰਨੀ ਹਿੰਮਤ ਕੀਤੀ ਔਰ ਅਸੀਂ ਬਾਕੀ ਸਾਡੇ ਸਾਡੇ ਤੋਂ ਅਸੀਂ ਆਪੇ ਕਰ ਲਾਂਗੇ।
ਦੇਖੋ ਜੀ, ਪਹਿਲੇ ਆਪਣੀ ਸ਼ੀਨਾ ਗੁਪਤਾ ਜੀ ਜਿਹੜੀ ਡੀਐਸਪੀ ਸਾਹਿਬ ਹੈ, ਉਹਨਾਂ ਨਾਲ ਵੀ ਮੇਰੀ ਕਈ ਵਾਰ ਮੁਲਾਕਾਤ ਹੋਈ ਹੈ, ਤੇ ਮਨਜੀਤ ਸਿੰਘ ਡੀਐਸਪੀ ਸਾਹਿਬ ਨੂੰ ਮੈਂ ਕਈ ਵਾਰੀ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਪਰਚਾ ਪਾ ਦਿਓ, ਉਹਨੂੰ ਅੰਦਰ ਕਰ ਦਿਓ, ਤੇ ਮੈਂ ਪਕੌੜੇ ਕੱਢ ਕੇ ਤੇ ਆਂਡੇ ਲਾ ਕੇ ਤੇ ਮੈਂ ਗੁਜ਼ਾਰਾ ਕਰਨਾ, ਤੇ ਮੈਨੂੰ ਉਹ ਵੀ ਨਹੀਂ ਖਾਣ ਦਿੰਦੇ ਜੀ।
ਨਹੀਂ ਨਹੀਂ, ਮੈਂ ਹੁਣ ਆਪ- ਮੈਂ ਆਪੇ ਕਰ ਲਾਂਗਾ। ਆਓ, ਤੁਹਾਨੂੰ ਮੈਂ ਐਸਐਸਪੀ ਸਾਹਿਬ ਨਾਲ ਮਿਲਾਉਣਾ, ਆਓ। ਨਹੀਂ, ਨਾਲ ਜਾਈਓ, ਨਾਲ ਜਾਈਓ। ਹੈ ਮੁੰਡੇ ਨਾਲ।
ਕਿੰਨੀ ਦੇਰ ਹੋ ਗਈ ਜੀ ਇਹਨੂੰ?
ਇਹਨੂੰ ਕੋਈ ਜੀ ਛੇ ਸਾਲ ਹੋਏ।
ਵਿਆਹ ਹੈ, ਕੁਆਰਾ ਹੈ?
ਦੁਬਾਰਾ ਜੀ। ਯਾਰ ਕੌਣ?
ਸਾਡੇ ਡੀਆਈਜੀ ਸਰ ਹੈ। ਇਹਦਾ ਬੇਟਾ ਹੈ, ਇਹਨੇ ਆਪ ਫੜਾਇਆ ਸਰ।
ਤੁਸੀਂ ਆਪ- ਇਹਨੂੰ ਆਪਾਂ ਡੀ ਐਡਿਕਟ ਵੀ ਕਰਵਾ ਲੈਂਦੇ ਆ ਜੇ ਇਹ ਇਦਾਂ ਦਾ ਕੁਝ ਕੰਮ ਕਰਦਾ।
ਦੇਖੋ, ਨਹੀਂ, ਕੰਮ ਨਹੀਂ ਕਰਦਾ ਜੀ।
ਹਾਂ।
ਉਹ ਤਾਂ ਘਰੋਂ ਚੋਰੀ ਕੀਤੀ, ਕੋਈ ਸਮਾਨ ਜਿਹੜਾ ਮਿਲ ਗਿਆ ਉਹਨੇ ਚੱਕ ਕੇ ਵੇਚ ਦੇਣਾ ਜੀ।
ਅੱਛਾ ਅੱਛਾ।
ਆਪ ਨਹੀਂ ਕੰਮ ਕਰਦਾ, ਤੇ ਜਾਂ ਕੋਈ ਪੀਣ ਵਾਲਾ ਲੈਣ ਆ ਜਾਂਦਾ ਹੈ, ਤੇ ਉਹਨੂੰ ਜਵਾ ਕੇ ਦਵਾ ਲਿਆ, ਕੋਈ ਉਹਨੂੰ ਦਵਾ ਤਾ, ਕੋਈ ਆਪ ਪੀ ਲਿਆ ਜੀ।
ਨਹੀਂ, ਆਪਾਂ ਇਹਦੀ ਕਾਉਂਸਲਿੰਗ ਵੀ ਕਰਵਾ ਦਿੰਦੇ ਆ ਬੇਟੇ ਦੀ।
ਉਹ ਦੇਖੋ ਜਨਾਬ,
ਹਾਂ, ਅਸੀਂ ਤੁਹਾਡੀ ਫੁੱਲ ਜਿਹੜੀ ਹੈਗੀ ਇਹਦੇ 'ਚ ਮਦਦ ਕਰਾਂਗੇ ਔਰ ਉਹ ਤਾਂ ਕਿ ਸਹੀ ਰਸਤੇ ਤੇ ਆਵੇ। ਤੁਸੀਂ ਸਾਡੀ ਹੈਲਪ ਕਰ ਰਹੇ ਹੋ ਤਾਂ ਸਾਡੇ ਵੱਲੋਂ ਪੂਰਾ ਸਹਿਯੋਗ ਹੈ।
ਮੈਂ ਤਾਂ ਸਰ ਪਹਿਲਾਂ ਵੀ ਸਰ ਜੀ ਨਾਲ ਗੱਲਬਾਤ ਹੋਈ ਸੀ ਵੀ ਮੈਂ ਡੀਐਸਪੀ ਆਪਣੇ ਰਮਾਨਾ ਸਾਹਿਬ ਰਹੇ ਸੀ ਉਦੋਂ ਖਤਾ ਦੇ ਇੰਸਪੈਕਟਰ ਸਾਹਿਬ ਸੀ, ਉਹਨਾਂ ਨਾਲ ਮੈਂ ਦੋ ਸਾਲ ਰਿਹਾ ਜੀ। ਆਪ ਜਾ ਕੇ ਕਈ ਬੰਦੇ ਰਾਮਪੁਰੇ ਫੂਲ ਜਾ ਕੇ ਫੜਨ ਸੀ, ਸਾਡੀ ਕਮੇਟੀ ਦੇ ਵਿੱਚ ਸੀਗਾ ਜੀ ਮੈਂ।
ਓਕੇ।
ਉਹ ਬਾਅਦ ਚ ਫਿਰ ਮੇਰੇ 'ਚ ਹਿੰਮਤ ਨਹੀਂ ਰਹਿ ਗਈ ਜੀ, ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਆ ਪਸਲੀ ਉਸਲੀ ਹੱਥ ਵੀ ਟੁੱਟਿਆ ਹੈ ਜੀ ਆਹ।
ਕੋਈ ਨਹੀਂ, ਸਾਡੇ ਵੱਲੋਂ ਤੁਹਾਨੂੰ ਪੂਰਾ, ਸਾਡੇ ਵੱਲੋਂ ਤੁਹਾਨੂੰ ਪੂਰੀ ਹੈਲਪ ਮਿਲੂਗੀ।
ਹਾਂ, ਤੇ ਹੱਥ ਕੱਟਿਆ ਗਿਆ ਸੀ। ਉਸ ਤੋਂ ਬਾਅਦ ਸਰ ਮੈਂ ਫਿਰ ਨਹੀਂ ਹਿੰਮਤ ਰਹਿ ਗਈ ਜੀ ਕਿਸੇ ਨੂੰ ਫੜਨ ਜੋਗੀ ਜੀ।
ਨਹੀਂ ਨਹੀਂ, ਅਹ ਸਾਡੇ ਵੱਲੋਂ ਇਹਨਾਂ ਨਾਲ ਨਾ ਅਹ ਕਿਸੇ
ਹਾਂ।
ਸਭ ਕਿੰਨੀ।
ਆਪਣੇ ਇੰਸਪੈਕਟਰ ਨੂੰ।